ਇਸ ਸੜਕ ਵਾਸਤੇ ਜਲ ਜੀਵਨ ਬਚਾਓ ਮੋਰਚਾ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ ਤਕਰੀਬਨ 3 ਸਾਲ ਲੜਾਈ ਲੜੀ। 3 ਸਾਲ ਬਾਅਦ ਸਾਡੀ ਮਿਹਨਤ ਨੂੰ ਬੂਰ ਪਿਆ ਤੇ ਜਿਹੜੇ ਉਹ ਪਰਲੇ ਪਾਸੇ ਖਾਰ ਪਈ ਹੈ, ਉਹ ਤੁਹਾਨੂੰ ਦਿਸ ਰਹੀ ਹੈ। ਮੈਂ ਤਾਂ ਇਹ ਕਹੂੰਗਾ ਵੀ ਕੰਪਨੀਆਂ ਨਾਲ ਲੈਣ ਦੇਣ ਕੀਤਾ ਜਾਂਦਾ ਠੇਕੇਦਾਰਾਂ ਦਾ ਜਾਂ ਅਫਸਰਸ਼ਾਹੀ ਦਾ ਜਾਂ ਪ੍ਰਸ਼ਾਸਨ ਦਾ। ਕੰਪਨੀਆਂ ਨਾਲ ਲੈਣ ਦੇਣ ਹੋਣ ਕਰਕੇ ਹੀ ਇੰਟਰਲੌਕ ਲੱਗਦੀ ਹੈ। ਸੜਕ ਉੱਚੀ ਨੀਵੀਂ ਆ, ਥਾਂ ਥਾਂ ਤੇ ਪਾਣੀ ਖੜਾ ਹੈ ਔਰ ਇੱਕ ਮੀਂਹ ਨਹੀਂ ਝੱਲਿਆ, ਇਹ ਸੜਕ ਹੈ ਜਿਹੜੀ ਖੁਰ ਕੇ ਨਹਿਰ ਦੇ ਵਿੱਚ ਜਾਣੀ ਸ਼ੁਰੂ ਹੋ। ਤੋਂ ਅਸੀਂ ਇੱਥੇ ਲੋਕ, ਸੱਤ ਜ਼ਿਲ੍ਹਿਆਂ ਦੇ ਲੋਕ ਇੱਥੇ ਫੁੱਲ ਪਾਉਣ ਆਉਂਦੇ ਨੇ ਆਪਣੇ, ਜੋ ਕੋਈ ਕਿਸੇ ਦੇ ਡੈਥ ਹੋ ਜਾਂਦੀ, ਉਹ ਫੁੱਲ ਪਾਉਣ ਵਾਸਤੇ ਇੱਥੇ ਸੱਤਾਂ ਜ਼ਿਲ੍ਹਿਆਂ ਦੇ ਲੋਕ ਆਉਂਦੇ ਨੇ ਨੇੜੇ ਨੇੜੇ ਦੇ। ਔਰ ਇਸ ਨਹਿਰ ਦੇ ਦੁਆਲੇ ਫੈਂਸ ਦਾ ਕੋਈ ਪ੍ਰਬੰਧ ਨਹੀਂ ਕੀਤਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਆਮ ਪਹਾੜਾਂ ਦੇ ਵਿੱਚ ਲੱਗੀ ਹੁੰਦੀ ਹੈ ਕਈਆਂ ਥਾਵਾਂ ਤੇ, ਉਹ ਲਾ ਕੇ ਥੱਲੇ ਗਟਕਾ ਪਾਇਆ ਜਾਵੇ ਜਾਂ ਹੁਣ ਇਹ ਨਹਿਰ ਦੇ ਨਾਲ ਨਾਲ ਉਸੇ ਘਾਹ ਲਾਇਆ ਜਾਵੇ ਤਾਂ ਕਿ ਜਿਹੜੀ ਮਿੱਟੀ ਦੀ ਖਾਰ ਆ ਜਿਹੜੀ ਖਾਰ ਨਾ ਪਵੇ।
ਹਾਂ।
ਹੁਣ ਇਹਦੇ ਤੇ ਨਿਗਾਹ ਮਾਰ ਲਓ, ਆ ਦੱਸੋ ਕੀ ਹੈ ਇਹ? ਕੀ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਇੱਥੇ ਕੰਮ ਕੀਤਾ ਜਾਂ ਜਿਹੜੇ ਅਫਸਰਾਂ ਨੇ ਕਰਵਾਇਆ, ਕੀ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਬਣਦੀ? ਪੰਚਾਂ ਦਾ ਆਖਿਆ ਸਿਰ ਮੱਥੇ ਤੇ, ਪਰਨਾਲਾ ਉੱਥੇ ਦਾ ਉੱਥੇ। ਇਹਨਾਂ ਨੇ ਡੱਕੇ ਦਾ ਕੰਮ ਨਹੀਂ ਕੀਤਾ, ਸਾਡਾ ਜਿੰਨਾ ਨੁਕਸਾਨ ਕੀਤਾ ਹੈ। ਇੱਥੇ ਬਹੁਤ ਵਧੀਆ ਸਾਡੀ ਤਾਰ ਲੱਗੀ ਹੁੰਦੀ ਸੀ, ਗੁਰਦੁਆਰਾ ਸਾਹਿਬ ਵੱਲੋਂ ਲਾਈ
ਸੀਗੀ, ਪਰ ਠੇਕੇਦਾਰਾਂ ਦੀ ਕਾਹਲੀ ਕਹਿ ਦਈਏ ਜਾਂ ਉਹਨਾਂ ਦੀ ਧਾਂਦਲੀ ਕਹਿ ਦਈਏ, ਜੋ ਇੱਥੇ ਵਧੀਆ ਚੀਜ਼ਾਂ ਸਨ, ਸਾਰਿਆਂ ਦਾ ਨੁਕਸਾਨ ਕਰਕੇ ਆਹ ਦੇ ਗਏ ਨੇ ਤੁਹਾਨੂੰ, ਫਰੀਦਕੋਟ ਵਾਸੀਆਂ ਨੂੰ ਇਹ ਚੀਜ਼ਾਂ ਦੇ ਗਏ ਨੇ। ਇਸ ਟਾਈਮ ਅਸੀਂ ਖੜੇ ਆ ਫਰੀਦਕੋਟ ਚੋਂ ਗੁਜ਼ਰਦੀ ਸਰਹੰਦ ਫੀਡਰ ਨਹਿਰ ਦੇ ਕੰਢੇ ਤੇ। ਕਿਸੇ ਸਮੇਂ ਪਹਿਲਾਂ ਇੱਥੇ ਖੜ ਕੇ ਜੋ ਖਬਰਾਂ ਕੀਤੀਆਂ ਸਨ ਕਿ ਉਸ ਸਮੇਂ ਜੋ ਇਸ ਨਹਿਰ ਨੂੰ ਪੱਕਿਆ ਕੀਤਾ ਜਾਣਾ ਸੀ ਕੰਕਰੀਟ ਪਾ ਕੇ, ਉਸ ਦਾ ਵਿਰੋਧ ਹੋ ਰਿਹਾ ਸੀ ਲਗਾਤਾਰ। ਇਸ ਤੋਂ ਬਾਅਦ ਕੰਮ ਚੱਲਿਆ, ਐਕਸ਼ਨ ਕਮੇਟੀ ਬਣੀ, ਉਹਨਾਂ ਦੀ ਨਿਗਰਾਨੀ ਹੇਠ ਕੰਮ ਚੱਲਿਆ। ਪਰ ਇਸ ਤੋਂ ਬਾਅਦ ਨਹਿਰਾਂ ਪੱਕੀਆਂ ਹੋ ਗਈਆਂ ਨੇ, ਕਾਫੀ ਸਮਾਂ ਹੋ ਗਿਆ। ਪਰ ਇੱਕ ਹੋਰ ਤਸਵੀਰਾਂ 'ਚ ਦਿਖਾਉਣੇ ਆ, ਜਿਹੜੀ ਹੁਣ ਸਮੱਸਿਆ ਇਥੋਂ ਆਸੇ-ਪਾਸੇ ਦੇ ਲੋਕਾਂ ਨੂੰ ਆ ਰਹੀ, ਲੋਕਾਂ ਮੁਤਾਬਕ, ਦੱਸਣ ਦੇ ਮੁਤਾਬਕ ਆ ਰਹੀ ਹੈਗੀ ਹੈ ਕਿ ਬਾਰਿਸ਼ ਬੀਤੇ ਦਿਨੀ ਜਿਹੜੀ ਪਈ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਪੈਣ ਦੀ ਹੋਰ ਸੰਭਾਵਨਾ ਹੈ। ਤੇ ਨਹਿਰ ਦੇ ਕੰਢੇ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖਾਰਾਂ ਪੈ ਚੁੱਕੀਆਂ ਨੇ, ਕਿਉਂਕਿ ਇਹ ਨਹਿਰ ਪਹਿਲਾਂ ਕਾਫੀ ਉੱਚੀ ਸੀ, ਸਾਈਡਾਂ ਤੋਂ ਜਿਹੜਾ ਹੈ ਬਣਾਇਆ ਗਿਆ ਸੀ, ਖਾਰ ਜਿਹੜੀ ਮਿੱਟੀ ਭਰੀ ਹੋਈ ਸੀ ਤੇ ਹੁਣ ਸਾਰੀ ਉਹ ਜਿਹੜੀ ਹੈਗੀ ਹੈ ਖਾਰ ਪੈ ਕੇ ਇੱਕ ਵਾਰੀ ਇਹਦੇ ਵਿੱਚ ਡਿੱਗ ਚੁੱਕੀ ਹੈ। ਜਿੱਥੋਂ ਤੱਕ ਤੁਸੀਂ ਨਿਗਾਹ ਮਾਰੋਗੇ, ਸਾਰੇ ਪਾਸੇ ਤੁਹਾਨੂੰ ਖਾਰ ਦਿਸੇਗੀ। ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ ਕਿ ਜਿਹੜੇ ਪਾਣੀ ਜਿਹੜਾ ਮੰਨ ਲਓ ਸੜਕ ਦਾ ਪਾਣੀ ਆ, ਇੱਥੇ ਜਿਹੜੀ ਸੜਕ ਬਣੀ ਹੋਈ ਆ, ਇਹਦੇ ਤੋਂ ਜਿਹੜਾ ਪਾਣੀ ਥੱਲੇ ਜਾਣਾ ਨਹਿਰ ਦੇ ਵਿੱਚ, ਜਿਸ ਤਰ੍ਹਾਂ ਆਹ ਬਣਾਇਆ ਹੋਇਆ ਪਾਣੀ ਥੱਲੇ ਜਾਣ ਵਾਸਤੇ ਇੱਕ ਵਧੀਆ ਤਰੀਕੇ ਨਾਲ ਬਣਿਆ ਹੋਇਆ, ਇਹ ਵੀ ਜਿਹੜੇ ਕਈ ਥਾਵਾਂ ਤੇ ਢਹੇ ਪਏ ਨੇ, ਕਿਉਂਕਿ ਇਸ ਦੇ ਜ਼ਰੀਏ ਜਿਹੜਾ ਇੱਥੇ ਸੜਕ ਤੇ ਪਾਣੀ ਖੜਦਾ ਸੀ, ਉਹ ਸਿੱਧਾ ਨਹਿਰ ਦੇ ਵਿੱਚ ਜਾਣਾ ਸੀ। ਜਿੱਥੇ ਇੱਕ ਪਾਸੇ ਸਾਰੇ ਹੁਣ ਖਾਰ ਹੀ ਖਾਰ ਤੁਹਾਨੂੰ ਦਿਸ ਰਹੀ ਹੈ, ਕਈ ਥਾਵਾਂ ਤੇ ਇੰਟਰਲੌਕ ਟਾਈਲਾਂ ਜਿਹੜੀਆਂ ਬੈਠ ਚੁੱਕੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਹਾਲਾਤ ਨੇ। ਸਾਡੇ ਨਾਲ ਫਰੀਦਕੋਟ ਵਾਸੀ ਰਘਵੀਰ ਸਿੰਘ ਜੀ ਮੌਜੂਦ ਨੇ। ਰਘਵੀਰ ਜੀ, ਕਾਫੀ ਤੁਸੀਂ ਵੀ ਉਸ ਜਲ ਜੀਵਨ ਬਚਾਓ ਮੋਰਚੇ 'ਚ ਰਹੇ ਹੋ, ਸੰਘਰਸ਼ ਕਾਫੀ ਚੱਲਿਆ, ਪਰ ਜਦੋਂ ਇਹ ਪਹਿਲਾਂ ਜਿਹੜੀ ਸੜਕ ਬਣੀ ਸੀ ਇੱਥੇ ਵਧੀਆ ਕੰਕਰੀਟ ਦੀ ਬਣੀ ਹੋਈ ਸੀ, ਤੇ ਅੱਜ ਜਿਹੜੇ ਹਾਲਾਤ ਮੀਂਹ ਤੋਂ ਬਾਅਦ ਕਿਵੇਂ ਨਜ਼ਰ ਆਉਂਦੇ?
ਦੇਖੋ, ਇਸ ਸੜਕ ਵਾਸਤੇ ਜਲ ਜੀਵਨ ਬਚਾਓ ਮੋਰਚਾ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ ਤਕਰੀਬਨ 3 ਸਾਲ ਲੜਾਈ ਲੜੀ। 3 ਸਾਲ ਬਾਅਦ ਸਾਡੀ ਮਿਹਨਤ ਨੂੰ ਬੂਰ ਪਿਆ ਤੇ ਇਸ ਜਲ ਜੀਵਨ ਬਚਾਓ ਦੀ ਇੱਕ ਕਮੇਟੀ ਬਣਾਈ ਗਈ ਲੋਕਾਂ ਦੀ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਤੇ ਜਲ ਜੀਵਨ ਬਚਾਓ ਮੋਰਚੇ ਦੇ ਮੈਂਬਰ ਸ਼ਾਮਲ ਸੀ। ਉਹਨਾਂ ਦੀ ਨਿਗਰਾਨੀ ਹੇਠ ਇਹ ਨਹਿਰ ਬਣਾਈ ਗਈ ਔਰ ਹੁਣ ਤੁਸੀਂ ਵੇਖ ਸਕਦੇ ਹੋ ਨਹਿਰ ਬਣ ਕੇ ਮੁਕੰਮਲ ਹੋ ਗਈ। ਇਹਦੇ ਆਸੇ-ਪਾਸੇ ਜਿਹੜਾ ਇਹਨਾਂ ਨੇ ਪਹਿਲਾਂ ਬੰਨ੍ਹ ਲਾਉਣਾ ਸੀ ਜਾਂ ਮਿੱਟੀ ਲਾਉਣੀ ਸੀ, ਪਹਿਲਾਂ ਬਹੁਤ ਉੱਚੀ ਸੀ, ਹੁਣ ਆਹ ਤੁਹਾਡੇ ਸਾਹਮਣੇ। ਜਿਹੜੇ ਉਹ ਪਰਲੇ ਪਾਸੇ ਖਾਰ ਪਈ ਹੈ, ਉਹ ਤੁਹਾਨੂੰ ਦਿਸ ਰਹੀ ਹੈ। ਜਿਹੜੀਆਂ ਇੰਟਰਲੌਕ ਜਿਹੜੀ ਹੈਗੀ ਹੈ, ਦੇਖੋ, ਮੈਂ ਤਾਂ ਇਹ ਕਹੂੰਗਾ ਵੀ ਕੰਪਨੀਆਂ ਨਾਲ ਲੈਣ ਦੇਣ ਕੀਤਾ ਜਾਂਦਾ ਠੇਕੇਦਾਰਾਂ ਦਾ ਜਾਂ ਅਫਸਰਸ਼ਾਹੀ ਦਾ ਜਾਂ ਪ੍ਰਸ਼ਾਸਨ ਦਾ। ਕੰਪਨੀਆਂ ਨਾਲ ਲੈਣ ਦੇਣ ਹੋਣ ਕਰਕੇ ਹੀ ਇੰਟਰਲੌਕ ਲੱਗਦੀ ਹੈ। ਇਸ ਤੇ ਪਹਿਲਾਂ ਜਿਹੜੀ ਲੁੱਕ ਬੱਜਰੀ ਵਾਲੀ ਸੜਕ ਸੀ, ਉਹ 1000 ਦਰਜੇ ਇਸ ਸੜਕ ਨਾਲੋਂ ਚੰਗੀ ਸੀ। ਇੱਕ ਤਾਂ ਉਹ ਪੱਧਰੀ ਸੀ, ਇਹ ਸਾਰੀ ਸੜਕ ਉੱਚੀ ਨੀਵੀਂ ਆ, ਥਾਂ ਥਾਂ ਤੇ ਪਾਣੀ ਖੜਾ ਹੈ ਔਰ ਇੱਕ ਮੀਂਹ ਨਹੀਂ ਝੱਲਿਆ, ਇਹ ਸੜਕ ਹੈ ਜਿਹੜੀ ਖੁਰ ਕੇ ਨਹਿਰ ਦੇ ਵਿੱਚ ਜਾਣੀ ਸ਼ੁਰੂ ਹੋ ਗਈ।
ਪਹਿਲਾਂ ਵੀ ਇੱਕ ਵੀਡੀਓ ਸਾਹਮਣੇ ਆਈ ਸੀਗੀ, ਜਿਹੜੀਆਂ ਕੰਨੀ ਤੇ ਇੰਟਰਲੋਕ ਟਾਈਲਾਂ ਲੱਗੀਆਂ, ਇਸ ਤੋਂ ਪਹਿਲਾਂ ਜਿਹੜੀ ਬਾਰਿਸ਼ ਉਹਦੇ ਵਿੱਚ ਵੀ ਝੜ ਗਈਆਂ ਤੇ ਹੁਣ ਜਿਹੜੀ ਬਾਰਿਸ਼ ਪਈ ਆ, ਇਸ ਤੋਂ ਬਾਅਦ ਤਾਂ ਹਾਲਾਤ ਹੋਰ ਹੀ ਬਦਲ ਗਏ।
ਹਾਂ ਬਿਲਕੁਲ ਜਗਤਾਰ ਜੀ, ਤੁਸੀਂ ਠੀਕ ਹੈ ਦੇਖ ਰਹੇ ਹੋ। ਜਿਵੇਂ ਤੁਸੀਂ ਦੱਸ ਰਹੇ ਸੀ ਵੀ ਜਿਹੜੇ ਇੱਧਰ ਇੰਟਰਲੌਕ ਦੇ ਨਾਲ ਨਾਲ ਨਹਿਰ ਦੇ ਵਿੱਚ ਜਿਹੜਾ ਸੜਕ ਦੇ ਪਾਣੀ ਦੀ ਨਿਕਾਸੀ ਕੀਤੀ ਗਈ ਹੈ, ਉਹ ਗੁਰਦੁਆਰਾ ਸਾਹਿਬ ਵੱਲੋਂ ਕੀਤੀ ਗਈ ਹੈ, ਨਾ ਕਿ ਉਹ ਪ੍ਰਸ਼ਾਸਨ ਵੱਲੋਂ ਜਾਂ ਉਹ ਨਹਿਰ ਦੇ ਠੇਕੇਦਾਰਾਂ ਵੱਲੋਂ। ਇਹਦੇ ਤੇ ਕੁਝ ਨਹੀਂ ਕੀਤਾ ਗਿਆ। ਨਾ ਨਹਿਰ ਦੇ ਦੇਖੋ, ਆਹ ਸੜਕ ਗੁਰਦੁਆਰਾ ਸਾਹਿਬ ਤੋਂ ਅਸੀਂ ਇੱਥੇ ਲੋਕ, ਸੱਤ ਜ਼ਿਲ੍ਹਿਆਂ ਦੇ ਲੋਕ ਇੱਥੇ ਫੁੱਲ ਪਾਉਣ ਆਉਂਦੇ ਨੇ ਆਪਣੇ, ਜੇ ਕੋਈ ਕਿਸੇ ਦੇ ਡੈਥ ਹੋ ਜਾਂਦੀ, ਉਹ ਫੁੱਲ ਪਾਉਣ ਵਾਸਤੇ ਇੱਥੇ ਸੱਤਾਂ ਜ਼ਿਲ੍ਹਿਆਂ ਦੇ ਲੋਕ ਆਉਂਦੇ ਨੇ ਨੇੜੇ ਨੇੜੇ ਦੇ। ਔਰ ਇਸ ਨਹਿਰ ਦੇ ਅਦਾਲੇ ਫੈਂਸ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਜੇ ਨਹਿਰ ਦੇ ਪਰਲੇ ਪਾਸੇ ਨੂੰ ਚਹਿਲਾਂ ਦੇ ਪੁਲ ਤੇ ਜਿੱਥੇ ਪੁਲ ਬਣਿਆ, ਉੱਥੋਂ ਪਰੇ ਨੂੰ ਫੈਂਸ ਲੱਗੀ ਸੀ, ਉਹ ਫੈਂਸ ਲਾਹ ਕੇ ਲੈ ਗਏ ਨੇ। ਇੱਕ ਇੱਥੇ ਬੱਸ ਸਟੈਂਡ ਸੀ ਜਗਤਾਰ ਜੀ, ਲੋਕਾਂ ਦੇ ਬੈਠਣ ਵਾਸਤੇ, ਘੱਟੋ ਘੱਟ ਇਸੇ ਸੰਸਥਾਵਾਂ ਦਾ ਤੇ ਆਮ ਲੋਕਾਂ ਨੇ ਉਹ ਬਣਾਇਆ ਸੀ, ਉਹਦੇ ਤੇ ਲੱਖ ਸਵਾ ਲੱਖ ਰੁਪਈਆ ਖਰਚਾ ਆਇਆ ਸੀ। ਉਹ ਜਿਹੜਾ ਹੈਗਾ ਸਾਡਾ, ਉਹ ਸ਼ੈੱਡ ਵੀ ਇਹਨਾਂ ਨੇ ਗਾਇਬ ਕਰ ਦਿੱਤਾ ਹੈਗਾ, ਉਹ ਸ਼ੈੱਡ ਵੀ ਹੈ ਨਹੀਂ। ਜਿਹੜੀ ਸੜਕ ਦੇ ਉੱਤੇ ਆ ਤੁਸੀਂ ਦੇਖ ਰਹੇ ਹੋ ਖਾਰ ਪਈ, ਇਹ ਖਾਰ ਦਾ ਪ੍ਰਬੰਧ ਕਿਹਨੇ ਕਰਨਾ ਸੀ? ਇਹ ਜਿਹੜੀ ਮਿੱਟੀ ਹੈ ਨਹਿਰ ਦੇ ਵਿੱਚ ਜਾ ਰਹੀ ਹੈ, ਇਹਦੇ ਉੱਪਰ ਜਾਂ ਤਾਂ ਲੋਹੇ ਦੀ ਜਾਲੀ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਆਮ ਪਹਾੜਾਂ ਦੇ ਵਿੱਚ ਲੱਗੀ ਹੁੰਦੀ ਹੈ ਕਈਆਂ ਥਾਵਾਂ ਤੇ, ਉਹ ਲਾ ਕੇ ਥੱਲੇ ਗਟਕਾ ਪਾਇਆ ਜਾਵੇ, ਜਾਂ ਹੁਣ ਇਹ ਨਹਿਰ ਦੇ ਨਾਲ ਨਾਲ ਉਸੇ ਘਾਹ ਲਾਇਆ ਜਾਵੇ, ਤਾਂ ਕਿ ਜਿਹੜੀ ਮਿੱਟੀ ਦੀ ਖਾਰ ਆ ਜਿਹੜੀ, ਖਾਰ ਨਾ ਪਵੇ।
ਹਾਂ।
ਇਸ ਕਰਕੇ ਜਿਹੜਾ ਇਹ ਪ੍ਰਬੰਧ ਹੈ, ਇਹਨਾਂ ਨੂੰ ਕਰਨਾ ਚਾਹੀਦਾ ਹੈ। ਇਹ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਇਹ ਸਾਰਾ ਆਮ ਲੋਕਾਂ ਦੇ, ਆਹ ਦੇਖੋ ਤੁਹਾਡੇ ਸਾਹਮਣੇ ਆਹ ਟਾਈਲ ਲੱਗੀ ਹੈ ਨਾ, ਹਜੇ ਇੱਕ ਵੀ ਨਹੀਂ ਪਿਆ। ਦੇਖ ਲਓ, ਹਾਲਾਤ ਦੇਖ ਲਓ। ਇਹਦੇ 'ਚ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਿਸੇ ਪਾਸੇ ਰੱਖਿਆ ਨਹੀਂ। ਇਸੇ ਤਰ੍ਹਾਂ ਹੀ ਅੱਗੇ ਆ ਹਰ ਥਾਂ ਦੇ ਉੱਤੇ। ਹੁਣ ਆਹ ਦੇਖੋ, ਆਹ ਜਿਹੜਾ ਇਹਨਾਂ ਨੇ ਇੱਥੇ ਜੋ ਮਟੀਰੀਅਲ ਸੀ ਗੰਦਾ ਜਿਹੜਾ ਬਾਹਰ ਸਿੱਟਣ ਵਾਸਤੇ, ਚੰਗੀ ਮਿੱਟੀ ਲਾਉਣੀ ਸੀ ਇੱਥੇ, ਇਹਨਾਂ ਨੇ ਜੋ ਦਿਲ ਕਰਦਾ ਕੀਤਾ, ਮਨਮਰਜ਼ੀਆਂ ਕੀਤੀਆਂ। ਠੀਕ ਹੈ, ਨਹਿਰ ਸਾਡੇ ਆਖੇ ਜਲ ਜੀਵਨ ਬਚਾਓ ਮੋਰਚੇ ਦੀ ਨਿਗਰਾਨੀ ਹੇਠ ਜ਼ਰੂਰ ਬਣੀ, ਪਰ ਉਦੋਂ ਬਾਅਦ ਨਹਿਰ ਬਣਨ ਤੋਂ ਬਾਅਦ ਜਿਹੜੀਆਂ ਕੁਤਾਹੀਆਂ ਇਹਨਾਂ ਨੇ ਕੀਤੀਆਂ, ਇਹਨਾਂ ਨੂੰ ਸਿਰਫ ਇੰਨਾ ਸੀ ਰੋਸ ਸਾਡੇ ਤੇ ਵੀ ਸਾਨੂੰ ਯਾਰ ਆਹ ਦਰਖਤ ਕਿਉਂ ਨਹੀਂ ਵੱਢਣ ਦਿੱਤੇ ਗਏ। ਇਹਨਾਂ ਦੀ ਨਿਗਾਹ ਤਾਂ ਇਹਨਾਂ ਤੇ ਸੀ ਵੀ ਇਹ ਅਸੀਂ ਕਰੋੜਾਂ ਰੁਪਈਆਂ ਦਾ ਮਾਲ ਹਜਮ ਕਰ ਲਈਏ, ਜਿਹੜਾ ਜਲ ਜੀਵਨ ਬਚਾਓ ਮੋਰਚੇ ਨੇ ਤੇ ਸੀਰ ਸੰਸਥਾ ਨੇ, ਅਵਤਾਰ ਸਿੰਘ ਬਰਾੜ ਮੈਮੋਰੀਅਲ ਸੁਸਾਇਟੀ ਨੇ ਜਾਂ ਹੋਰ ਜਿੰਨੀਆਂ ਵੀ ਸੰਸਥਾਵਾਂ ਜਾਂ ਕਿਸਾਨ ਜਥੇਬੰਦੀਆਂ, ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂ ਸ਼ਰਨਜੀਤ ਜੀ ਜਾਂ ਇੱਕ ਹੈਰੀ ਢਿੱਲੋਂ ਜੀ, ਕਟਾਰੀਆ ਜੀ, ਇੱਕ ਸਾਡੇ ਢਿੱਲੋਂ ਸਾਹਿਬ ਹੋਰ ਨੇ ਸਾਡੇ, ਉਹ ਦਿਨ ਰਾਤ ਇਹਨਾਂ ਨਹਿਰਾਂ ਤੇ ਵਿਚਾਰੇ ਆਪਣੇ ਘਰ ਦੇ ਕਾਰੋਬਾਰ ਛੱਡ ਕੇ ਤੁਰੇ ਫਿਰਦੇ ਰਹੇ ਆ। ਆਹ ਦੇਖੋ ਜੀ, ਹੁਣ ਇਹਦੇ ਤੇ ਨਿਗਾਹ ਮਾਰ ਲਓ, ਆਹ ਦੱਸੋ ਕੀ ਹੈ ਇਹ? ਕੀ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਇੱਥੇ ਕੰਮ ਕੀਤਾ ਜਾਂ ਜਿਹੜੇ ਅਫਸਰਾਂ ਨੇ ਕਰਵਾਇਆ, ਕੀ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਬਣਦੀ? ਇਹ ਸਾਡੀ ਜ਼ਿੰਮੇਵਾਰੀ ਹੋਈ ਹੈ ਵੀ ਇਹ
ਹੁਣ ਜਿਵੇਂ ਮੌਸਮ ਫੇਰ ਬਣਿਆ ਹੋਇਆ ਹੈ ਬਾਰਿਸ਼ ਵਾਲਾ, ਤੇ ਇਹ ਤਾਂ ਫਿਰ ਜਮਾਂ ਹੀ ਘਰ
ਤਾਂ ਸਾਰੀ ਜੀ, ਇਹ ਤੇ ਮੈਨੂੰ ਤਾਂ ਐਂ ਲੱਗਦਾ ਵੀ ਨਹਿਰ ਬੰਦ ਕਰਕੇ ਸੜਕ ਵਿੱਚੋਂ ਕੱਢਣੀ ਪਊਗੀ, ਜਿਹੜੇ ਹਾਲਾਤ ਬਣੀ ਜਾਂਦੇ ਆ ਇੱਥੇ। ਥਾਂ ਥਾਂ ਦੇ ਉੱਤੇ ਤੁਸੀਂ, ਥਾਂ ਥਾਂ ਦੇ ਉੱਤੇ ਜਿੱਥੇ ਵੀ ਆ ਪਾਣੀ ਦੀ ਨਿਕਾਸੀ ਕੀਤੀ ਗਈ ਹੈ, ਉੱਥੇ ਹੀ ਤੁਸੀਂ ਦੇਖ ਲਓ ਜਾ ਕੇ, ਉੱਥੋਂ ਹੀ ਸੜਕ ਖੁਰ ਕੇ ਜਿਹੜੀ ਇਹ ਨਹਿਰ ਦੇ ਵਿੱਚ ਜਾ ਚੁੱਕੀ ਹੈ।
ਤੇ ਕਈ ਥਾਵਾਂ ਤੇ ਵੇਖਿਆ ਗਿਆ ਕਿ ਆਹ ਜਿਹੜੀਆਂ ਇੰਟਰਲੌਕ ਟਾਈਲਾਂ ਖਿਲਰੀਆਂ ਵੀ ਪਈਆਂ, ਜਿਵੇਂ ਕਹਿੰਦੇ ਨੇ ਦਾਣੇ ਭੁੰਨਦੇ ਆ ਤੇ ਦਾਣੇ ਖਿਲਰ ਜਾਂਦੇ ਤੇ ਐਂ ਖਿਲਰੀਆਂ ਪਈਆਂ।
ਫਿਰ ਇਹਨਾਂ ਨੇ ਤਾਂ ਬਈ ਉਹ ਦਾਣੇ ਭੁੰਨੇ ਨੇ, ਜਿਵੇਂ ਮਾਈ ਭੱਠੀ ਦੇ ਵਿੱਚ ਦਾਣੇ ਭੁੰਨਦੀ ਆ, ਮੱਕੀ ਪਾਉਂਦੀ ਆ, ਉਹ ਬੁੜਕ ਬੁੜਕ ਕੇ ਬਾਹਰ ਆਉਂਦੀ ਹੈ। ਇਹ ਉਸੇ ਤਰ੍ਹਾਂ ਹੀ ਇਹਨਾਂ ਨੇ ਜਿਹੜੀ ਜਿੱਥੋਂ ਆਪਾਂ ਵੇਖ ਕੇ ਆਏ ਆ, ਜਿੱਥੇ ਅਸੀਂ ਫੁੱਲ ਪਾਉਂਦੇ ਆ ਸਾਡੇ ਲੋਕ, ਉਹਦੇ ਪਰਲੇ ਪਾਸੇ ਇੱਕ ਰੈਂਪ ਬਣਾਇਆ ਗਿਆ ਹੈ। ਉਹ ਰੈਂਪ ਦੇ ਨਾਲ ਪਹਿਲਾਂ ਤੁਸੀਂ 1.5 ਇੱਟ ਦੀ ਦੀਵਾਰ ਕੱਢੋ, ਦੀਵਾਰ ਕੱਢ ਕੇ ਰੈਂਪ ਲਾਓ। ਮਿੱਟੀ ਦੇ ਉੱਤੇ ਰੈਂਪ ਲਾਇਆ ਤਾਂ ਨਾ ਤਾਂ ਇਹ ਸੜਕ ਦੇ ਥੱਲੇ ਜਗਤਾਰ ਜੀ ਗਟਕਾ ਪਾਇਆ ਗਿਆ, ਜਿੱਥੋਂ ਮਰਜ਼ੀ ਪੱਟ ਲਓ। ਇੱਥੋਂ ਹੀ ਪੱਟ ਦਿੰਦਾ ਮੈਂ ਇੱਕ ਅੱਟਾ ਲਓ, ਆਹ ਲਓ, ਇਹ ਥੱਲੇ ਮੈਨੂੰ ਗਟਕਾ ਵਿਖਾ ਦਿਓ, ਜਿਹੜਾ ਕਿ 3 ਇੰਚੀ ਥੱਲੇ ਗਟਕਾ ਪੈਣਾ ਹੁੰਦਾ, ਉੱਤੇ 1.5 ਇੰਚੀ ਇਹਦੇ ਘੱਗਰ ਤੇ ਰੇਤਾ ਪੈਣੀ ਹੁੰਦੀ ਹੈ, ਫੇਰ ਇਹਦੇ ਉੱਤੇ ਟਾਇਲ ਲੱਗਣੀ ਹੈ। ਇਹਨਾਂ ਨੇ ਜੇ ਕੁਛ ਕੀਤਾ ਤਾਂ ਦੱਸ ਦਿਓ।
ਇਹ ਵੀ ਤੇ ਇੱਕ ਸਭ ਤੋਂ ਵੱਡੀ ਗੱਲ
ਅਗਲੀ ਗੱਲ, ਇਹਨਾਂ ਨੇ ਤਾਂ ਜੀ ਜਗਤਾਰ ਜੀ ਇਹ ਸੜਕ ਦੇ ਉੱਤੇ ਬਣਾ ਕੇ ਤੇ ਰੇਤਾ ਵੀ ਨਹੀਂ ਖਿਲਾਰਿਆ ਵੀ ਜਿਹੜਾ ਰੇਤਾ ਇਹਦੀਆਂ ਦਰਜ਼ਾਂ 'ਚ ਪੈ ਸਕੇ। ਇਹ ਜ਼ਿਆਦਾਤਰ ਖਿਸਕਣ ਦਾ ਕਾਰਨ ਹੀ ਉਹ ਬਣਿਆ।
ਇੱਕ ਵੇਖਿਆ ਗਿਆ ਦੂਜੇ ਪਾਸੇ ਵੀ ਜੇ ਗੱਲ ਕਰੀਏ ਤਾਂ ਨਾਲ ਦੇ ਨਾਲ ਨਹੀਂ ਪੱਧਰ ਕੀਤਾ ਗਿਆ, ਉਵੇਂ ਜੀ ਉੱਚਾ ਨੀਵਾਂ ਥਾਂ ਉਵੇਂ ਹੀ ਛੱਡਿਆ ਗਿਆ ਹੈਗਾ।
ਗੁਰਦੁਆਰੇ ਵਾਲਿਆਂ ਦੀ ਜ਼ਿੰਮੇਵਾਰੀ ਉਹ ਕਰਨਗੇ, ਗੁਰੂ ਘਰ ਵਾਲਿਆਂ ਦੀ ਜ਼ਿੰਮੇਵਾਰੀ ਹੈ ਨਾ, ਇਹਨਾਂ ਦੀ ਤਾਂ ਜ਼ਿੰਮੇਵਾਰੀ ਸੀ ਪੈਸੇ ਲੈਣੇ।
ਹਾਂ।
ਇਹ ਤਾਂ ਗੁਰੂ ਘਰ ਵਾਲਿਆਂ ਦੀ ਜ਼ਿੰਮੇਵਾਰੀ ਆ, ਫਿਰ ਹੁਣ ਉਹਨਾਂ ਦੇ ਹਿੱਸੇ ਹੀ ਆ ਗਈ ਨਾ ਇਹ।
ਜਾਣੀ ਕਹਿ ਸਕਦੇ ਹਾਂ ਨਹਿਰਾਂ ਪੱਕੀਆਂ ਕੀਤੀਆਂ ਤੇ ਪਰ ਜਿਹੜਾ ਫਰੀਦਕੋਟ ਦਾ ਨੁਕਸਾਨ ਲੋੜ ਤੋਂ ਵੱਧ ਕਰ ਗਏ, ਲੋਕਾਂ ਦਾ ਨੁਕਸਾਨ ਲੋੜ ਤੋਂ ਵੱਧ ਕਰ ਗਏ।
ਬਿਲਕੁਲ ਜੀ, ਐਵੇਂ ਕੀਤਾ ਗਿਆ, ਪੰਚਾਂ ਦਾ ਆਖਿਆ ਸਿਰ ਮੱਥੇ ਤੇ, ਪਰਨਾਲਾ ਉੱਥੇ ਦਾ ਉੱਥੇ। ਇਹਨਾਂ ਨੇ ਡੱਕੇ ਦਾ ਕੰਮ ਨਹੀਂ ਕੀਤਾ, ਸਾਡਾ ਜਿੰਨਾ ਨੁਕਸਾਨ ਕੀਤਾ ਹੈ। ਇੱਥੇ ਬਹੁਤ ਵਧੀਆ ਸਾਡੀ ਤਾਰ ਲੱਗੀ ਹੁੰਦੀ ਸੀ, ਗੁਰਦੁਆਰਾ ਸਾਹਿਬ ਵੱਲੋਂ ਲਾਈ ਗਈ ਸੀ, ਬੜੇ ਖੰਭੇ ਲਾਏ ਸੀ ਵੀ ਇਸ ਨਹਿਰ ਦੇ ਵਿੱਚ ਕੋਈ ਬੰਦਾ ਇੱਧਰੋਂ ਉੱਧਰੋਂ। ਹੁਣ ਤੁਸੀਂ ਇਹ ਦੱਸੋ ਵੀ ਕੋਈ ਬਾਈ ਚਾਂਸ ਅੱਜ ਕੱਲ੍ਹ ਜਿਹੜੇ ਬੱਚੇ ਗੱਡੀਆਂ ਚਲਾਉਂਦੇ ਨੇ ਸਾਡੇ, ਮੇਰਾ ਵੀ, ਤੁਹਾਡਾ ਵੀ, ਕਿਸੇ ਦਾ ਵੀ, ਉਹ ਥੋੜ੍ਹਾ ਜਿਹਾ ਤੇਜ਼ ਚੱਲਦੇ ਨੇ। ਇੱਥੇ ਦੱਸੋ ਜੇ ਮਾੜੀ ਮੋਟੀ ਵੀ ਗੱਡੀ ਕਿਤੇ ਇੱਧਰ ਉੱਧਰ ਹੋ ਗਈ ਤੇ ਸਿੱਧੀ ਨਹਿਰ 'ਚ।
ਉਹ ਵੇਖਿਓ, ਮੈਨੂੰ ਲੱਗਦਾ ਕਿ ਤੁਸੀਂ ਮਿਸਤਰੀ ਕੰਮ ਕਰਦੇ, ਕੰਧ ਵੀ ਜਿਹੜੀ ਇੱਧਰ ਨੂੰ ਲਿਪੀ ਹੋਈ ਹੈ।
ਤੇ ਡਿੱਗ ਜਾਣੀ ਹੈ ਜਿੱਦੇ ਬੰਦੀ ਆ ਗਈ।
ਇਹ ਜਿੱਦੇ ਬੰਦੀ ਆਈ ਜਗਤਾਰ ਜੀ, ਇਹਦਾ ਤਾਂ ਸਹੀ ਤਾਂ ਪਤਾ ਉਦੋਂ ਲੱਗਣਾ ਵੀ ਇਹਦੇ ਤੇ ਮਟੀਰੀਅਲ ਕਿਸ ਤਰ੍ਹਾਂ ਦਾ ਇਹਨਾਂ ਨੇ ਵਰਤਿਆ ਗਿਆ। ਪਰ ਜਿਹੜੀ ਖਾਰ ਪੈ ਰਹੀ ਹੈ, ਅਸੀਂ ਵਾਰ-ਵਾਰ ਇਹ ਗੱਲ ਕਹਿ ਰਹੇ ਹਾਂ ਵੀ ਇਹਦੇ ਤੇ ਜਾਂ ਤਾਂ ਘਾਹ ਲਾਓ ਨਹਿਰ ਤੇ, ਘਾਹ ਲਾ ਸਕਦੇ ਆ ਉਹ ਵੀ ਜਿਹੜਾ ਘਾਹ ਦੀਆਂ ਤਿੜਾਂ ਹੁੰਦੀਆਂ ਨੇ, ਉਹ ਪਾਣੀ ਨੂੰ ਜਿਹੜਾ ਖਾਰ ਤੋਂ ਜਿਹੜੇ ਹੈਗੀ ਆ ਮਿੱਟੀ ਨੂੰ ਰੋਕਦੀਆਂ ਨੇ। ਦਰਖਤ ਇਸੇ ਕਰਕੇ ਨਹਿਰਾਂ ਦੇ ਕੰਢਿਆਂ ਤੇ ਲਾਏ ਜਾਂਦੇ ਨੇ ਵੀ ਜੇ ਕਿਤੇ ਜ਼ਿਆਦਾ ਗੱਲ ਬਣ ਜਾਵੇ ਤੇ ਦਰਖਤ ਆ ਜਿਹੜਾ ਉਹ ਮਿੱਟੀ ਨੂੰ ਫੜ ਕੇ ਰੱਖਦਾ, ਮਿੱਟੀ ਨੂੰ ਖੁਰਨ ਨਹੀਂ ਦਿੰਦਾ, ਉਹਦੀਆਂ ਜੜ੍ਹਾਂ 'ਚ ਮਿੱਟੀ ਫਸੀ ਹੁੰਦੀ ਹੈ।
ਸੋ ਵਿਕਾਸ ਕਾਰਜਾਂ ਦੀ ਜੇ ਗੱਲ ਕਰੀਏ ਤਾਂ ਜਿੱਥੇ ਇੱਕ ਪਾਸੇ ਹੁਣ ਗੱਲ ਕਰਦੇ ਆ ਕਿ ਇਹ ਪਿਛਲੇ ਸਮੇਂ ਕਾਫੀ ਰੇੜਕੇ ਤੋਂ ਬਾਅਦ ਇਹ ਨਹਿਰ ਬਣੀ ਸੀਗੀ, ਪਰ ਠੇਕੇਦਾਰਾਂ ਦੀ ਕਾਹਲੀ ਕਹਿ ਦਈਏ ਜਾਂ ਉਹਨਾਂ ਦੀ ਧਾਂਦਲੀ ਕਹਿ ਦਈਏ, ਜੋ ਇੱਥੇ ਵਧੀਆ ਚੀਜ਼ਾਂ ਸਨ ਸਾਰਿਆਂ ਦਾ ਨੁਕਸਾਨ ਕਰਕੇ ਆਹ ਦੇ ਗਏ ਨੇ ਤੁਹਾਨੂੰ, ਫਰੀਦਕੋਟ ਵਾਸੀਆਂ ਨੂੰ ਇਹ ਚੀਜ਼ਾਂ ਦੇ ਗਏ ਨੇ। ਇਹਦੇ ਵੱਲ ਹੁਣ ਧਿਆਨ ਦੇਣ ਦੀ ਲੋੜ ਹੈ। ਜੇਕਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਵੱਡਾ ਅਧਿਕਾਰੀ ਸਾਡੀ ਵੀਡੀਓ ਵੇਂਹਦਾ ਤਾਂ ਉਹਨਾਂ ਨੂੰ, ਠੇਕੇਦਾਰਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਫਰੀਦਕੋਟ ਦੇ ਵਿੱਚ ਕੀ ਕਰਕੇ ਗਏ ਹੋ। ਸਾਰੇ ਹੀ ਪਾਸੇ ਜਿਹੜੀ ਖਾਰ ਪੈਂਦੀ ਆ, ਉੱਪਰ ਤੁਸੀਂ ਆਸਮਾਨ ਵੇਖੀਏ ਬੱਦਲ ਕਾਲੇ ਨੇ ਤੇ ਜੇਕਰ ਹੋਰ ਵਰਦਾ ਤਾਂ ਨੁਕਸਾਨ ਵੇਖ ਲਓ ਤੁਸੀਂ ਕਿੱਥੇ ਹੋਵੇਗਾ। ਕੋਈ ਵੀ ਪ੍ਰਬੰਧ ਜਿਹੜਾ ਇੱਥੇ ਨਹੀਂ ਕੀਤਾ ਗਿਆ ਗਾ। ਹਾਲਾਂਕਿ ਪਹਿਲਾਂ ਸਾਈਡਾਂ ਤੋਂ ਪੱਕੀਆਂ ਸਨ, ਜਿਹੜਾ ਬਚਾਅ ਪੂਰਾ ਕੀਤਾ ਹੋਇਆ ਸੀ, ਇੰਟਰਲੌਕ ਟਾਇਲ ਲਾ ਕੇ ਵੀ ਜਿਹੜਾ ਹੈਗਾ ਸੜਕ ਦੀ ਜਿਹੜੀ ਜਖਣਾ ਕੱਢ ਦਿੱਤੀ ਗਈ ਹੈ ਤੇ ਨਾ ਹੀ ਜਿਹੜਾ ਇੱਥੇ ਪਾਣੀ ਖੜਦਾ ਉਹਦੇ ਨਿਕਾਸੀ ਦਾ ਕੋਈ ਪ੍ਰਬੰਧ ਹੈਗਾ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਆਸ-ਪਾਸ ਦੇ ਏਰੀਏ ਦੇ ਲੋਕ ਦੱਸਦੇ ਨੇ ਕਿ ਪਾਣੀ ਦਾ ਲੈਵਲ ਵੀ ਜਿਹੜਾ ਥੱਲੇ ਸਾਡਾ ਨੀਵਾਂ ਚਲਿਆ ਗਿਆ, ਅੱਗੇ ਨਾਲੋਂ ਪਾਣੀ ਦਾ ਲੈਵਲ ਘਟਿਆ ਹੈਗਾ। ਹਾਲਾਂਕਿ ਦੂਜੇ ਪਾਸੇ ਗੱਲ ਕਰੀਏ ਰਾਜਸਥਾਨ ਫੀਡਰ ਨਹਿਰ ਜਿਹੜੀ, ਉਹਨੂੰ ਹਜੇ ਪੱਕਾ ਕਰਨਾ, ਜੇਕਰ ਉਹਨੂੰ ਵੀ ਪੱਕਾ ਕੀਤਾ ਜਾਂਦਾ ਹੈ ਤੇ ਉਹਦੇ ਨਾਲ ਜਿਹੜਾ ਹੋਰ ਜਿਹੜਾ ਨੁਕਸਾਨ ਹੋਵੇਗਾ ਤੇ ਪਾਣੀ ਦਾ ਲੈਵਲ ਜਿਹੜਾ ਨੀਵਾਂ ਜਾਵੇਗਾ। ਤੇ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਕਦੋਂ ਕੋਈ ਪ੍ਰਸ਼ਾਸਨ ਧਿਆਨ ਦਿੰਦਾ ਜਾਂ ਕਿ ਅਗਲੀ ਵਾਰ ਤੋਂ ਜਿਹੜੇ ਠੇਕੇਦਾਰ ਨੇ ਕੰਮ ਕਰਨਗੇ ਉਹਨਾਂ ਦੇ ਕੰਨ ਫੜ ਕੇ ਕੰਮ ਕਰਾਇਆ ਜਾਂਦਾ ਕਿ ਨਹੀਂ ਕਰਾਇਆ ਜਾਂਦਾਗਾ, ਇਹ ਇੱਕ ਸਵਾਲ ਬਣ ਜਾਂਦਾ ਹੈ ਪ੍ਰਸ਼ਾਸਨ ਦੇ। ਜੇਕਰ ਹੱਲ ਹੁੰਦਾ ਹੈ, ਜੇਕਰ ਵੇਖਿਆ ਜਾਵੇ ਤਾਂ ਇਧਰਲੇ ਪਾਸੇ ਵੀ ਗੱਲ ਕਰੀਏ ਤਾਂ ਕਿਸੇ ਚੰਗੀ ਤਰ੍ਹਾਂ ਜਿਹੜਾ ਉਹ ਕੰਧ ਵੀ ਹੈਗੀ, ਤੁਸੀਂ ਦੇਖ ਸਕਦੇ ਹੋ ਅੱਗੇ ਨਾਲ ਜਿਹੜੀ ਲਿਪੀ ਲੱਗਦੀ ਹੈਗੀ ਆ ਕਿ ਜਿਹੜੀ ਅੱਗੇ ਨੂੰ ਲਿਪੀ ਹੋਈ ਆ ਤੇ ਇਹਦੇ ਉੱਤੇ ਕੋਈ ਵੀ ਜਿਹੜਾ ਕਿਹਾ ਜਾਂਦਾ ਸੀ ਪਿਛਲੇ ਸਮੇਂ ਲੋਕਾਂ ਵੱਲੋਂ ਰੌਲਾ ਪਾਇਆ ਗਿਆ ਸੀ ਕਿ ਇੱਥੇ ਸਰੀਆ ਵਗੈਰਾ ਨਹੀਂ ਪਾਇਆ ਗਿਆ ਸੀਗਾ, ਜਿਸ ਕਾਰਨ ਜਿਹੜਾ ਕਾਹਲੀ ਦੇ ਵਿੱਚ ਹੀ, ਤੇਜ਼ੀ ਦੇ ਵਿੱਚ ਹੀ ਜਿਹੜਾ, ਕਿਉਂਕਿ ਬੰਦੀ ਖਤਮ ਹੋਣ ਵਾਲੀ ਸੀਗੀ, ਤੇਜ਼ੀ ਦੇ ਵਿੱਚ ਵਿੱਚ ਜਿਹੜਾ ਉਥਲ ਪੁਥਲ ਕੀਤੀ ਗਈ ਆ, ਉਹਦਾ ਖਮਿਆਜਾ ਜਿਹੜਾ ਫਰੀਦਕੋਟ ਦੇ ਲੋਕ ਭੁਗਤਣਗੇ ਆਉਣ ਵਾਲੇ ਸਮੇਂ ਦੇ ਵਿੱਚ, ਜੋ ਸਟਾਰਟ ਹੋ ਚੁੱਕਿਆ, ਜੇਕਰ ਇਹਦੇ ਵੱਲ ਹਜੇ ਤੱਕ ਧਿਆਨ ਨਾ ਦਿੱਤਾ ਗਿਆ ਤਾਂ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।